ਲੋ ਜੀ, ਪਾਰਟ ਟੂ ਹੈਗਾ ਕੱਲ੍ਹ ਵਾਲੇ ਬਲੌਗ ਦਾ। ਤੇ ਇੱਥੇ ਅਸੀਂ ਮੱਥਾ ਟੇਕ ਰਹੇ ਸੀਗੇ, ਲਾਈਨ ਦੇ ਵਿੱਚ ਲੱਗੇ ਹੋਏ ਸੀ ਤੇ ਉੱਪਰ ਆ ਗਏ ਸੀ ਹੁਣ। ਤੇ ਮੱਥਾ ਟੇਕਦੇ ਆ ਜਦੋਂ ਵੀ ਜਿੱਥੇ ਮੱਥਾ ਟੇਕਦੇ ਆਂਗੇ ਉੱਥੋਂ ਦਾ ਬਲੌਗ ਨਹੀਂ ਬਣਿਆਗਾ ਤੇ ਉੱਪਰ ਜਾ ਰਹੇ ਆਂਗੇ ਤੇ ਇੱਥੇ ਮੱਥਾ ਟੇਕਤਾ ਸੀਗਾ, ਫੇਰ ਉੱਪਰ ਜਾਵਾਂਗੇ, ਉੱਥੇ ਮੱਥਾ ਤਿੰਨ ਚਾਰ ਥਾਵਾਂ ਤੇ ਮੱਥਾ ਟੇਕੀਦਾ ਹੈਗਾ। ਤੇ ਮੱਥਾ ਅਸੀਂ ਟੇਕ ਰਹੇ ਆਂਗੇ ਤੇ ਇੱਧਰ ਵੀ ਅਸੀਂ ਮੱਥਾ ਟੇਕ ਰਹੇ ਸੀਗੇ, ਉੱਪਰ ਸੀਗੇ, ਉੱਪਰ ਜਾ ਰਹੇ ਸੀਗੇ। ਦੋ ਲਾਈਨਾਂ ਬਣਾ ਰੱਖੀਆਂ ਸੀ, ਇੱਕ ਬੰਦਿਆਂ ਦੀ ਤੇ ਇੱਕ ਬੁੜੀਆਂ ਦੀ। ਤੇ ਜ਼ਿਆਦਾ ਭੀੜ ਹੋਰ ਹੋਣ ਕਾਰਨ, ਸੰਗਤ ਜ਼ਿਆਦਾ ਹੋਣ ਕਾਰਨ ਨਾ ਵੀ ਮੱਥਾ ਜਿਹੜਾ ਉਹ ਔਖਾ ਹੀ ਟਿਕਦਾ ਹੈਗਾ। ਤੇ ਹੁਣ ਸੁਬਾਹ ਦਾ ਤਿੰਨ ਦਾ ਟਾਈਮ ਸੀਗਾ ਤੇ ਅਸੀਂ ਤਾਂ ਫੇਰ ਚਲੋ ਵਧੀਆ ਭੀੜ ਹੈ ਨਹੀਂ ਸੀਗੀ ਇੰਨੀ ਤੇ ਵਧੀਆ ਮੱਥਾ ਟੇਕਤਾ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਦਿਨ ਚੜ੍ਹਦਾ ਤੇ ਮੱਥਾ ਟੇਕਣ ਵਾਲਿਆਂ ਦੀ ਜਿਹੜੀ ਗਿਣਤੀ ਆ ਉਹ ਵੱਧਦੀ ਜਾਂਦੀ ਹੈਗੀ। ਬਾਬਾ ਸਿੱਧ ਭੋਈ ਜੀ ਦਾ ਇਹ ਅਸਥਾਨ ਹੈਗਾ, ਗੁਰੂ ਘਰ ਆ ਤੇ ਅਖੰਡ ਪਾਠ ਵੀ ਪ੍ਰਕਾਸ਼ ਹੋਏ ਹੁੰਦੇ ਹੈਗੇ ਤੇ ਸੰਗਤ ਹੈ ਜਿਹੜੀ ਇਹ ਬਹੁਤ ਦੂਰੋਂ ਦੂਰੋਂ ਪਹੁੰਚਦੀ ਹੈ। ਤੇ ਜਿਵੇਂ ਮੈਂ ਕੱਲ੍ਹ ਵਾਲੇ ਬਲੌਗ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਢਾਲੀ ਵਾਲਾਂ ਦਾ ਮੱਥਾ ਇੱਥੇ ਜ਼ਿਆਦਾ ਟੇਕੀਦਾ। ਵੈਸੇ ਤਾਂ ਸੰਗਤ ਹੋਰ ਵੀ ਬਹੁਤ ਆਉਂਦੀ ਹੈ, ਪਰ ਜਿਹੜਾ ਮੇਨ ਸਥਾਨ ਹੈ ਉਹ ਢਾਲੀ ਵਾਲਾਂ ਦਾ ਹੀ ਹੈ ਇਹ। ਤੇ ਉੱਪਰ ਜਾ ਰਹੇ ਸੀ ਅਸੀਂ ਮੱਥਾ ਟੇਕਣ, ਤੀਸਰੀ ਮੰਜ਼ਿਲ 'ਤੇ ਆ ਗਏ ਸੀਗੇ। ਦੋ ਥਾਵਾਂ 'ਤੇ ਅਸੀਂ ਨੀਚੇ ਟੇਕਤਾ ਸੀਗਾ ਤੇ ਹੁਣ ਅਸੀਂ ਉੱਪਰ ਜਾ ਰਹੇ ਸੀਗੇ ਪੌੜੀਆਂ ਉੱਤੋਂ ਦੀ ਉੱਪਰ ਆ ਗਏ ਸੀ ਅਸੀਂ। ਸੁਬਾਹ ਸੁਬਾਹ ਅਸੀਂ ਨਹਾ ਕੇ ਬਸ ਇਸ਼ਨਾਨ ਕਰਕੇ ਤੇ ਮੱਥਾ ਟੇਕਤਾ ਸੀਗਾ। ਹੁਣ ਉਦੋਂ ਉੱਪਰ ਹੋਰ ਜਾਣਾ ਇੱਕ ਮੰਜ਼ਿਲ 'ਤੇ। ਹੁਣ ਇੱਥੋਂ ਵੀ ਅਸੀਂ ਪੌੜੀਆਂ ਚੜ੍ਹਨੀਆਂ ਤੇ ਸੰਗਤ ਨੂੰ ਜਿਹੜੀ ਨੂੰ ਰੋਕ ਦਿੰਦੇ ਆ। ਉੱਪਰ ਜਿਹੜੀ ਸੰਗਤ ਹੁੰਦੀ ਆ ਉਹ ਪਰਲੀ ਪੌੜੀ ਉੱਤੋਂ ਦੀ ਉਤਰਦੀ ਹੈ ਤਾਂ ਫਿਰ ਇੱਧਰੋਂ ਸੰਗਤ ਨੂੰ ਚੜ੍ਹਾਉਂਦੇ ਆ ਹੋਰ। ਤੇ ਨਾਲੇ ਨਾ ਸੁਬਾਹ ਮੱਥਾ ਟੇਕਣ ਦਾ ਫਾਇਦਾ ਹੈਗਾ ਵੀ ਉਦੋਂ ਨਾ ਗਰਮੀ ਘੱਟ ਹੁੰਦੀ ਹੈਗੀ, ਤੇ ਨਹੀਂ ਤਾਂ ਜਿਵੇਂ ਹੁਣ ਸੁਬਾਹ ਉੱਠ ਕੇ ਸੱਤ ਵਜੇ ਅੱਠ ਵਜੇ ਮੱਥਾ ਟੇਕਦੇ ਤਾਂ ਉਦੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਇੰਨਾ ਟਾਈਮ ਹੈ ਜਿਹੜਾ ਲਾਈਨਾਂ ਦੇ ਵਿੱਚ ਲੱਗਿਆ ਨਹੀਂ ਜਾਂਦਾ ਗਾ। ਆਹ ਉੱਪਰੋਂ ਵੀਡੀਓ ਬਣਾਈ ਹੈਗੀ ਤੇ ਦੇਖੋ ਨੀਚੇ ਹੈਗਾ। ਉੱਪਰ ਵੀ ਮੱਥਾ ਟੇਕਣਾ। ਸੰਗਤ ਹੈ ਜਿਹੜੀ ਉੱਪਰ ਵੀ ਪਈ ਹੈਗੀ, ਜਿਹੜਿਆਂ ਨੇ ਵੀ ਰੈਸਟ ਕਰਨਾ ਸੀਗਾ ਉੱਪਰ ਵੀ ਸੀ, ਨੀਚੇ ਵੀ ਸੀ। ਜਗ੍ਹਾ ਥੋੜ੍ਹੀ ਹੋਣ ਕਾਰਨ ਵੀ ਉਹ ਆਪੋ ਆਪਣਾ ਬਸ ਟਾਈਮ ਪਾਸ ਕਰ ਰਹੇ ਸੀਗੇ ਤੇ ਜਿਹੜੇ ਪਹਿਲਾਂ ਆ ਗਏ, ਜਿਨ੍ਹਾਂ ਨੇ ਕਮਰੇ ਬੁੱਕ ਕਰ ਲਏ ਤੇ ਬਸ ਉਹ ਵਧੀਆ ਰਹਿ ਗਏ, ਤੇ ਜਿਹੜੇ ਲੇਟ ਆਏ ਤੇ ਉਹਨਾਂ ਵਾਸਤੇ ਤਾਂ ਬਹੁਤ ਹੀ ਔਖਾ ਹੋ ਗਿਆ ਸੀਗਾ। ਅਸੀਂ ਤਾਂ ਕਮਰਾ ਲੈ ਲਿਆ ਸੀਗਾ।
ਇੱਥੇ ਹੁਣ ਨੀਚੇ ਆ ਗਏ ਸੀਗੇ, ਘੋੜਾ ਬਾਬਾ ਜੀ ਦਾ ਅਤੇ ਸ਼ੀਸ਼ਾ ਲੱਗਿਆ ਚਾਰ ਚੁਫੇਰੇ, ਉਹ ਸ਼ੀਸ਼ੇ ਦੇ ਵਿੱਚ ਵੀ ਮੱਥਾ ਘੋੜੇ ਨੂੰ ਟੇਕਦੇ ਸੀਗੇ ਅਤੇ ਮੈਂ ਵੀ ਇੱਥੇ ਮੱਥਾ ਟੇਕੀ ਜਾਂਦੀ ਸੀਗੀ। ਉੱਪਰੋਂ ਇਹ ਦੂਸਰੀ ਮੰਜ਼ਿਲ 'ਤੇ ਆ ਗਏ ਸੀ ਦੁਬਾਰਾ ਅਤੇ ਅਸੀਂ ਮੱਥਾ ਟੇਕ ਰਹੇ ਸੀ ਇੱਥੇ ਵੀ। ਅਸੀਂ ਦੋ ਵਜੇ ਉੱਠ ਕੇ ਇਸ਼ਨਾਨ ਕਰਕੇ ਅਤੇ ਬਸ ਦੋ ਵਜੇ, ਢਾਈ ਵਜੇ ਅਸੀਂ ਲਾਈਨ 'ਚ ਲੱਗ ਗਏ ਸੀਗੇ ਅਤੇ ਤਿੰਨ ਕੁ ਦਾ ਟਾਈਮ ਸੀਗਾ। ਅਤੇ ਗਰਮੀ ਤਾਂ ਇਸ ਟਾਈਮ ਵੀ ਬਹੁਤ ਹੋ ਗਈ ਸੀ, ਕਿਉਂ ਜਿਹੜੀ ਵੀ ਇੰਨੀ ਭੀੜ ਹੋਣ ਕਾਰਨ। ਹੁਣ ਆ ਗਏ ਸੀ ਆਪਾਂ ਲੰਗਰ ਛਕਣ ਅਤੇ ਲੰਗਰ ਛਕ ਲਿਆ ਸੀਗਾ। ਅਤੇ ਇੱਥੇ ਪਾਣੀ ਵੀ ਪਿਆ ਰਹੇ ਸੀ ਅਤੇ ਲੱਸੀ ਵੀ। ਜਿਹਨੇ ਪਾਣੀ ਪੀਣਾ ਪਾਣੀ ਪੀਓ, ਜਿਹਨੇ ਲੱਸੀ ਪੀਣੀ ਹੈ ਲੱਸੀ ਪੀ ਲਓ, ਅਤੇ ਵੀ ਆਪਣੋ ਆਪਣੀ ਮਰਜ਼ੀ ਹੈ। ਅਤੇ ਲੰਗਰ ਛਕਣ ਅਸੀਂ ਆ ਗਏ ਸੀ, ਲੰਗਰ ਛਕ ਲਿਆ ਸੀਗਾ ਅਸੀਂ। ਅਤੇ ਇੱਧਰ ਲੰਗਰ ਹਾਲ 'ਚ ਵੀ ਬਹੁਤ ਜ਼ਿਆਦਾ ਭੀੜ ਹੋ ਗਈ ਸੀਗੀ ਅਤੇ ਇਹ ਸੰਗਤਾਂ ਉੱਪਰੋਂ ਦੀ ਪਾਣੀ ਮੰਗ ਰਹੀਆਂ ਸੀ। ਇੱਧਰ ਦੇਖੋ ਲੰਗਰ ਹਾਲ 'ਚ ਕਿੰਨੀ ਭੀੜ, ਬਹੁਤ ਜ਼ਿਆਦਾ ਭੀੜ ਸੀਗੀ। ਅਸੀਂ ਤਾਂ ਪਹਿਲਾਂ ਹੀ ਲੰਗਰ ਛਕ ਲਿਆ ਸੀ, ਉਦੋਂ ਘੱਟ ਭੀੜ ਸੀ ਅਤੇ ਹੁਣ ਜ਼ਿਆਦਾ ਹੋ ਗਈ ਸੀਗੀ, ਕਿਉਂ ਭੋਗ ਪੈਣ ਦੀ ਤਿਆਰੀ ਸੀ। ਅਤੇ ਉੱਧਰੋਂ ਲੰਗਰ ਤਾਂ ਹਰ ਵਕਤ ਹੀ ਚੱਲਦਾ ਰਹਿੰਦਾ ਹੈਗਾ, ਭੋਗ ਵੀ ਪੈਣ ਵਾਲੇ ਸੀ। ਬਸ ਜਦੋਂ ਭੋਗ ਪੈ ਗਏ ਅਤੇ ਅਸੀਂ ਉਦੋਂ ਚੱਲ ਪਾਂਗੇ ਵਾਪਸ। ਹੁਣ ਦੇਖਦੇ ਹੈਗੇ ਕਿੱਥੇ ਜਾਣਾ ਅਤੇ ਕੱਲ੍ਹ ਵਾਲਾ ਬਲੌਗ ਵੀ ਜ਼ਰੂਰ ਦੇਖਿਓ। ਸ਼ਾਇਦ ਤਲਵੰਡੀ ਜਾਂ ਸਿੱਧੂ ਮੂਸੇਵਾਲੇ ਦੇ ਘਰ ਗਏ ਆ, ਉਹ ਉਹਨਾਂ ਦਾ ਬਲੌਗ ਆਉਣਾ ਗਾ। ਇੱਥੇ ਅਸੀਂ ਸੇਵਾ ਵੀ ਕਰੀ ਸੀਗੀ ਭਾਂਡਿਆਂ ਦੀ। ਅਤੇ ਫਿਰ ਅਸੀਂ ਬਸ ਦੁਪਹਿਰ ਹੋਣ ਲੱਗਿਆ ਸੀਗਾ ਅਤੇ ਭੋਗ ਪੈਣ ਦੀ ਤਿਆਰੀ ਸੀਗੀ ਅਤੇ ਵੈਸੇ ਪੈ ਹੀ ਰਹੇ ਸੀਗੇ ਭੋਗ, ਤਾਂ ਅਰਦਾਸ ਹੀ ਹੋਣੀ ਬਾਕੀ ਸੀਗੀ ਅਤੇ ਬਸ ਅਰਦਾਸ ਹੋ ਗਈ ਜਦੋਂ ਆਪਾਂ ਚੱਲ ਪਾਂਗੇ ਵਾਪਸ। ਅਤੇ ਉੱਧਰ ਅਰਦਾਸ ਹੋ ਗਈ ਸੀਗੀ ਅਤੇ ਕੜਾਹ ਪ੍ਰਸ਼ਾਦ ਦੀ ਆਪਾਂ ਨੂੰ ਦੇਗ ਵੀ ਵਰਤੀ ਗਈ ਸੀ ਅਤੇ ਅਸੀਂ ਉੱਥੋਂ ਦਾ ਬਲੌਗ ਨਹੀਂ ਬਣਾਇਆ ਗਾ। ਅਤੇ ਹੁਣ ਅਸੀਂ ਜਾਣਾ ਗਾ, ਬਸ ਸਮਾਨ ਚੱਕਣਾ ਗਾ। ਸਮਾਨ ਚੱਕ ਕੇ ਕਮਰੇ 'ਚੋਂ ਅਤੇ ਬਸ ਗੱਡੀ 'ਚ ਰੱਖਣਾ ਅਤੇ ਹੁਣ ਆਪਾਂ ਚੱਲਦੇ ਹੈਗੇ।
ਤੇ ਇੱਧਰ ਸੰਗਤਾਂ ਬਹੁਤ ਘੱਟ ਗਈਆਂ, ਸਾਰੀਆਂ ਸੰਗਤਾਂ ਜਿਹੜੀਆਂ ਉਹ ਆਪੋ ਆਪਣੇ ਘਰਾਂ ਨੂੰ ਤੁਰ ਪਈਆਂ ਸੀਗੀਆਂ। ਤੇ ਬਸ ਥੋੜ੍ਹੇ ਬਹੁਤ ਹੀ ਰਹਿ ਗਏ ਸੀਗੇ, ਕੋਈ ਬਸ ਜਾ ਹੀ ਰਹੇ ਸੀਗੇ ਹੁਣ ਤਾਂ। ਤੇ ਅਸੀਂ ਹੁਣ ਤੁਰ ਪਏ ਸੀਗੇ ਵਾਪਸ ਤੇ ਸਲਾਹ ਕਰਦੇ ਜਾ ਰਹੇ ਸੀਗੇ ਵੀ ਹੁਣ ਕਿੱਥੇ ਜਾਣਾ ਗਾ। ਤੇ ਕੋਈ ਕਿਤੇ ਕਹਿੰਦਾ ਸੀ, ਕੋਈ ਕਿਤੇ ਕਹਿੰਦਾ ਸੀ, ਤੇ ਪਰ ਅਸੀਂ ਸੋਚਿਆ ਵੀ ਅਸੀਂ ਜਾਣਾ ਹੁਣ ਤਲਵੰਡੀ। ਤਲਵੰਡੀ ਸਾਬੋ ਕੀ ਗੁਰੂ ਘਰ ਹੈ ਜਿਹੜਾ, ਉੱਥੇ ਵੀ ਬਹੁਤ ਵੱਡਾ, ਉਹ ਦੇਖ ਕੇ ਤੇ ਘਰ ਚੱਲਾਂਗੇ। ਤੇ ਪਰ ਰਸਤੇ ਦੇ ਵਿੱਚ ਸਾਨੂੰ ਅਸੀਂ ਲੰਘੇ ਜਦੋਂ, ਤੇ ਸਿੱਧੂ ਮੂਸੇਵਾਲੇ ਦਾ ਘਰ ਵੀ ਸੀਗਾ ਤੇ ਅਸੀਂ ਉਹਨਾਂ ਦੇ ਘਰ ਗਏ। ਤੇ ਬਲੌਗ ਕੱਲ੍ਹ ਨੂੰ ਪਲੀਜ਼ ਦੇਖਿਓ। ਤੇ ਅਸੀਂ ਸਲਾਹਾਂ ਕਰਦੇ ਜਾਂਦੇ ਸੀਗੇ ਵੀ ਕਿੱਥੇ ਜਾਈਏ ਹੁਣ ਤੇ ਜਾ ਜਾਣਾ ਹੈਗਾ, ਪਰ ਸਾਡੀ ਸਲਾਹ ਬਣ ਗਈ ਸੀਗੀ। ਅਸੀਂ ਆ ਗਏ ਸੀ ਹੁਣ ਮਾਨਸਾ। ਮਾਨਸਾ ਤੋਂ ਤਲਵੰਡੀ ਵੱਲ ਨਿਕਲਣਾ ਗਾ। ਤੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਨਾਲ। ਸਤਿ ਸ਼੍ਰੀ।